ਲਾ ਦੋ ਲਾ ਦੋ ਜ਼ੋਰ। ਹੋਟ ਏਅਰ ਬਲੂਨ ਰਾਈਡ ਨਾਲ ਚੰਡੋਲ ਨਾਲ ਕਿਸ਼ਤੀ ਵਾਲਾ ਝੂਟਾ। ਰਾਜਾ Daleepsingh ਦੇ ਤਾਂਬੇ ਦਾ ਸਿੱਕਾ, ਕੰਵਰ ਨੌਨਿਹਾਲ ਸਿੰਘ, ਪਿੱਤਲ ਦੇ ਰੋਟੀ ਵਾਲੇ ਡੱਬੇ। ਲਓ ਜੀ, ਪੈ ਗਈ ਇੰਨੀ ਗਰਮੀ ਦੇ ਵਿੱਚ ਬਰਫ਼ ਪੈ ਗਈ ਏ। ਪਹੁੰਚ ਗਏ ਆ ਕਾਰਗਿਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਪੈਰਾਮਾਉਂਟ ਪਬਲਿਕ ਸਕੂਲ ਚੀਮਾ ਤੇ ਪਤਾ ਲੱਗਿਆ ਸੀ ਇੱਥੇ ਲੱਗਿਆ ਕਾਰਨੀਵਲ, ਬੜਾ ਹੀ ਵਧੀਆ ਮੇਲਾ, ਤੇ ਸੋਚਿਆ ਆਪਾਂ ਵੀ ਜਾ ਕੇ ਮੇਲਾ ਵੇਖ ਕੇ ਆਈਏ ਤੇ ਇੰਜੋਏ ਕਰੀਏ ਤੇ ਨਾਲ ਤੁਹਾਨੂੰ ਵੀ ਪੂਰਾ ਮੇਲਾ ਵਿਖਾਈਏ ਕੀ ਕੁਛ ਇੱਥੇ ਵੇਖਣ ਨੂੰ ਹੈ। ਤਾਂ ਤੁਸੀਂ ਬਣੇ ਰਹੋ ਇਸ ਵਲੌਗ ਦੇ ਵਿੱਚ ਤੇ ਨਾਲ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਆਪਾਂ ਟਾਈਮ ਵੇਸਟ ਜ਼ਿਆਦਾ ਨਾ ਕਰਦੇ ਹੋਏ ਚੱਲਦੇ ਹਾਂ ਸਿੱਧਾ ਮੇਲੇ ਵੱਲ। ਭੂਤ ਬੰਗਲਾ। ਹੈਲੋ। ਆਵੇ। ਬੜਾ ਵੱਡਾ ਮੇਲਾ ਹੈ ਯਾਰ, ਕਮਾਲ ਹੋ ਗਈ, ਆਪਾਂ ਨੂੰ ਪਤਾ ਹੀ ਨਹੀਂ ਸੀ। ਹੋਟ ਏਅਰ ਬੈਲੂਨ ਵੀ ਸਾਰਾ ਕੁਝ, ਰਾਈਡ ਰੂਟ ਸਾਰਾ ਕੁਝ ਹੈਗਾ ਇੱਥੇ ਹੈ। ਹਾਂ, ਵੇਖਦੇ ਆ ਚੱਲ। ਆ ਸਾਰੀਆਂ ਟਿਕਟਾਂ ਦੇ ਪ੍ਰਾਈਸ ਲੱਗੇ ਨੇ। ਉਹ ਦਿਖਾਉਂਦੇ ਆ ਤੁਹਾਨੂੰ ਪੁਰਾਣਾ ਖੂਹ। ਖੂਹ 'ਚ ਵਾਕਈ ਪਾਣੀ ਹੈਗਾ ਯਾਰ, ਮੈਂ ਕਿਹਾ ਖਾਲੀ ਹੋਏਗਾ। ਵੱਜਦੇ ਪੁਰਾਣੇ ਸਪੀਕਰ। ਲਾ ਸਰ ਆ ਬਣਿਆ ਜੀ ਪੰਜਾਬ, ਜਿਹੜਾ ਵੰਡ ਤੋਂ ਪਹਿਲਾਂ ਦਾ ਪੰਜਾਬ ਦਾ ਨਕਸ਼ਾ, ਪੰਜਾਬ ਦਾ ਪੂਰਾ ਮੈਪ, ਜਦੋਂ ਪੰਜਾਬ ਸਾਂਝਾ ਹੁੰਦਾ ਸੀ, ਲਹਿੰਦਾ ਤੇ ਚੜ੍ਹਦਾ ਪੰਜਾਬ ਇਕੱਠੇ। ਬਿਲਕੁਲ ਅੰਮ੍ਰਿਤਸਰ ਦੇ ਨਾਲ ਬਿਲਕੁਲ ਲਾਹੌਰ। ਬੜੀ ਵਧੀਆ ਚੀਜ਼ ਬਣਾਈ ਇੱਥੇ। ਪੁਰਾਣਾ ਆਪਣਾ ਸਾਰਾ ਕਲਚਰ, ਫੁਲਕਾਰੀਆਂ, ਪੁਰਾਣੀਆਂ ਪੱਖੀਆਂ ਹੋ ਗਈਆਂ।
ਆ ਪੁਰਾਣੀ ਸੰਦੂਕ, ਬੜੇ ਪੁਰਾਣੇ ਟਾਈਮ ਦੀ।
ਲੋਕ ਵੀ ਪੁਰਾਣੇ ਟਾਈਮ ਦਾ ਲੱਗਾ ਹੋਇਆ, ਵੇਖਿਓ।
ਹੂੰ ਵੇਖਣੀ ਇਹਦੇ ਚ ਦਸ ਰੁਪਏ 'ਚ ਪੁਰਾਣੀ ਫਿਲਮ, ਉਹ ਰੀਲ ਜੀ ਘੁੰਮਦੀ ਉਹਦੇ ਚ। ਆਹ ਅਸਲੀ ਚੀਜ਼ ਪੁਰਾਣੀ ਵੇਖਣ ਵਾਲੀ, ਪੁਰਾਣੇ ਘੜੇ, ਪੁਰਾਣੇ ਪਿੱਤਲ ਦੇ, ਪਿੱਤਲ ਦੇ ਰੋਟੀ ਵਾਲੇ ਡੱਬੇ, ਚਮਚੇ ਵੇ ਕਿੱਡੇ ਸੀ, ਚਮਚਾ ਲੋਕ ਵਾਲਾ ਹੈ, ਚਮਚੇ ਨਾਲ ਲੋਕ ਲੱਗਦਾ ਸੀ।
ਆਹ ਠੀਕ ਨੂੰ ਪਰਸ ਪਰਸ
ਪ੍ਰੈਸ।
ਸਟੋਪ।
ਆਹ ਕੀ ਚੀਜ਼ ਹੈ? ਕੀ ਹੈ? ਅੱਛਾ, ਖੂਹ ਦੀ ਹੈ, ਜਿਹੜਾ ਘੁੰਮਦਾ ਸੀ ਖੂਹ ਹਨਾ, ਤੂਤਾਂ ਵਾਲਾ ਖੂਹ, ਤੂਤਾਂ ਵਾਲੇ ਖੂਹ ਦੀਆਂ। ਪ੍ਰੈਸ ਪੁਰਾਣੀ, ਪਾਵੇ
ਇਹ ਸੁਰਮੇ ਦੇ ਨਹੀਂ।
ਤੇ ਉਹ ਰਿੜਕਣ ਜਿਹਾ ਨਾ।
ਹਾਂ, ਚੰਗੇਰ।
ਹੂੰ ਘੈਂਟ ਚੀਜ਼ ਯਾਰ। ਕੈਮਲ ਰਾਈਡ, ਹੋਰਸ ਰਾਈਡ, ਸਾਰਾ ਕੁਝ ਹੋ ਜਾਂਦਾ ਇੱਥੇ। ਬਾਕੀ ਤੁਹਾਨੂੰ ਸਾਰਾ ਮੇਲਾ ਇੰਜੋਏ ਕਰਾਵਾਂਗੇ, ਬਸ ਤੁਸੀਂ ਬਣੇ ਰਹੋ ਆਪਣੇ ਨਾਲ। ਹਾਂਜੀ।
ਹੱਥ ਦੀ ਕਢਾਈਆਂ ਕੱਢੀਆਂ ਹੋਈਆਂ ਨੇ ਹਨਾ।
ਹੂੰ ਆਹ ਇੱਕ ਚੀਜ਼ ਪੁਰਾਣੀ ਆ, ਕਿੱਡੀ ਘੈਂਟ ਚੀਜ਼ ਹੈ ਨਾ, ਬੜੇ ਪੁਰਾਣੇ ਯਾਰ।
ਸਾਹਿਬ ਨੇ ਵੀਹ ਰੁਪਏ ਦਾ ਲੰਗਰ ਲਾਇਆ, ਉਦੋਂ ਮਤਲਬ ਇਸ ਤਰ੍ਹਾਂ ਦੇ ਸਿੱਕੇ ਤਿਆਰ। ਇਹਨਾਂ ਨੂੰ ਉਸ ਸਮੇਂ ਜਿਹੜੀ ਟੰਕਾ ਬੋਲਿਆ ਜਾਂਦਾ, ਕਿਉਂਕਿ ਜਿਹੜਾ ਰੁਪਿਆ ਸ਼ਬਦ ਆ ਉਹ ਸ਼ੇਰ ਸ਼ਾਹ ਸੂਰੀ ਨੇ ਸ਼ੁਰੂ ਕੀਤਾ।
ਹਿੰਦੂ ਧਰਮ ਦੇ ਗ੍ਰੰਥ, ਸਾਰੇ ਹਿੰਦੂ ਧਰਮ ਦੇ ਗ੍ਰੰਥ ਨੇ।
ਜੇ ਅੱਜ ਦੀ ਤਰੀਕ ਦੇ ਵਿੱਚ ਆਪਾਂ ਗੱਲ ਕਰੀਏ ਵੀ ਵੀਹ ਟੰਕਿਆਂ ਦਾ ਲੰਗਰ ਲਾਇਆ, ਤਾਂ ਵੀਹ ਟੰਕੇ ਕਿਸੇ ਨੂੰ ਸਮਝ ਨਹੀਂ ਲੱਗਣਾ ਵੀ ਵੀਹ ਟੰਕੇ ਹੁੰਦੇ ਕੀ ਨੇ।
ਇਹ ਆਪਣਾ ਆ ਗਿਆ ਜੀ ਜਪਜੀ ਸਾਹਿਬ ਦਾ।
ਇਹ ਮਤਲਬ ਉਸ ਸਮੇਂ ਦੇ ਜਿਹੜੀ ਸਿੱਕੇ ਦਾ ਨਾਮ ਆ, ਇਹਨੂੰ ਟੰਕਾ ਬੋਲਿਆ।
ਕਿੱਥੇ? ਹਾਂ, ਲਾਹੌਰ ਦੀ ਛਾਪੀ ਹੋਈ ਹੈ।
ਤਾਂਬਾ ਤੇ ਚਾਂਦੀ ਧਾਤ ਮਿਕਸ ਆ, ਇਹਨੂੰ ਗਿਲਨ ਵੀ ਕਹਿ ਦਿੰਦੇ ਆ ਆਪਾਂ, ਪਰ ਉਹਨਾਂ ਸਮਿਆਂ ਦੇ ਵਿੱਚ ਇਹਨੂੰ ਟੰਕਾ ਕਹਿੰਦੇ ਸੀ।
ਬੜਾ ਤਗੜਾ ਗ੍ਰੰਥ ਹੈ। ਆਹ ਪੱਤਿਆਂ ਦੇ ਉੱਪਰ ਲਿਖੀ ਗਈ ਰਮਾਇਣ ਹੈ ਸਾਰੀ ਹੈ।
ਉਸ ਸਮੇਂ ਤੇ ਇਹਨੂੰ ਰਜਤ ਭੰਨ ਵੀ ਕਹਿੰਦੇ ਨੇ।
ਹਨਾ।
ਇਹ ਉਹ ਸਿੱਕੇ ਨੇ, ਮਤਲਬ ਜਿਹੋ ਜਿਹੇ ਸਿੱਕਿਆਂ ਨਾਲ ਗੁਰੂ ਨਾਨਕ ਸਾਹਿਬ ਨੇ ਵੀਹ ਰੁਪਏ ਦਾ ਲੰਗਰ ਲਾਇਆ ਸੀ, ਇਹ ਸਾਰੇ ਵੀਹ ਇੱਥੇ ਲਾਏ ਹੋਏ ਸੀ।
ਅੱਗੇ
ਇਸ ਤਰ੍ਹਾਂ ਦੇ ਸਿੱਕੇ ਜਿਹੜੀ ਸਤਾਈ ਸੌ ਸਾਲ ਤੋਂ ਲੈ ਕੇ ਜਦੋਂ ਤੋਂ ਪਹਿਲਾ ਸਿੱਕਾ ਬਣਿਆ ਸਿਕਸ ਸੈਂਚੁਰੀ ਬੀ ਸੀ, ਤਾਂ ਜਿੰਨੇ ਵੀ ਰਾਜੇ ਮਹਾਰਾਜੇ ਨਵਾਬ
ਗੀਤਾ।
ਅੱਛਾ, ਇਹ ਗੀਤਾ ਹੈ,
ਸੁਲਤਾਨ ਤੇ ਜਿੰਨੀਆਂ ਵੀ ਰਿਆਸਤਾਂ ਹੋਈਆਂ ਨੇ, ਉਹਨਾਂ ਸਾਰਿਆਂ ਦੇ ਇੱਥੇ ਸਿੱਕੇ ਆਏ ਨੇ।
ਦੁਨੀਆ ਦੇ ਸਭ ਤੋਂ ਛੋਟੇ ਗ੍ਰੰਥ।
ਖਾਸ ਤੌਰ ਤੇ ਜਿਹੜੀ ਡਿਸਪਲੇ ਬਣਾਈ ਆ, ਇਹ ਇਹ Sikhraj ਦੇ ਸਿੱਕਿਆਂ ਦੀ ਆ। ਹਾਂਜੀ, ਇਹ maharajaranjitsingh ਦੇ ਨਾਨਕਸਰ
ਆਹ ਚੀਜ਼ਾਂ ਆਪਾਂ ਉੱਥੇ ਵੇਖੀਆਂ ਸੀ ਨਾ, ਉਹ ਕਿਹੜਾ ਸੀ ਉਹ ਐਲਬਰਟ ਹਾਲ 'ਚ।
ਅਲੱਗ-ਅਲੱਗ ਵੈਰਾਈਟੀਆਂ ਇਹਨਾਂ ਦੀਆਂ।
maharajaranjitsingh ਨੇ ਜਿਹੜਾ ਕਸ਼ਮੀਰ ਦੇ ਵਿੱਚ ਗਵਰਨਰ ਲਾਏ ਸੀ, ਉਹਦੇ ਵਿੱਚ ਦੀਵਾਨ ਮੋਤੀ ਰਾਮ, ਗਵਰਨਰ ਦੀਵਾਨ ਮੋਤੀ ਰਾਮ, ਮੀਹਾਂ ਸਿੰਘ, ਸ਼ੇਖ ਗੁਲਾਮ ਮਈਉਦੀਨ, ਇਹ ਇਹ ਗਵਰਨਰਾਂ ਦੇ ਸਿੱਕੇ ਨੇ ਜਿਹੜੇ ਕਿ maharajaranjitsingh ਨੇ ਉਹਨਾਂ ਨੂੰ ਉੱਥੇ ਗਵਰਨਰ ਲਾਇਆ ਸੀ।
ਇਹ ਸੇਮ ਉਹੀ ਚੀਜ਼ਾਂ ਨੇ। ਬੜੇ ਪੁਰਾਣੇ ਸਿੱਕੇ ਹੈ, ਸਿਕੰਦਰ ਲੋਧੀ ਦੇ ਟਾਈਮ ਦੇ,
ਹੁਣ ਤੁਸੀਂ ਇਹ ਦੇਖੋ ਵੀ maharajaranjitsingh ਦਾ ਵਿਸ਼ਾਲ ਰਾਜ, ਜਿਹਦੇ ਵਿੱਚ ਮੋਤੀ ਰਾਮ ਇੱਕ ਹਿੰਦੂ ਨੂੰ ਵੀ ਗਵਰਨਰ ਲਾਇਆ ਜਾਂਦਾ, ਜਿਹਦੇ ਵਿੱਚ ਸ਼ੇਖ ਗੁਲਾਮ ਮਈਉਦੀਨ ਨੂੰ ਵੀ ਗਵਰਨਰ ਲਾਇਆ ਜਾਂਦਾ, ਜਿਹਦੇ ਵਿੱਚ ਮੀਹਾਂ ਸਿੰਘ ਨੂੰ ਵੀ ਗਵਰਨਰ ਲਾਇਆ ਜਾਂਦਾ।
ਮਾਵਾ ਸਲਤਨਤ,
ਤੇ ਕਹਿਣ ਦਾ ਮਤਲਬ ਵੀ ਉਹ Sikhraj ਜਿਹਦੇ ਵਿੱਚ ਕਿਸੇ ਕੋਈ ਭੇਦਭਾਵ ਨਹੀਂ ਰੱਖਿਆ ਗਿਆ, ਮਤਲਬ ਹਰ ਬੰਦੇ ਨੂੰ ਮਤਲਬ ਉੱਥੇ ਕਹਿ ਲਓ ਵੀ ਉਹਦੀ ਅਹਿਮੀਅਤ ਦੇਖ ਕੇ, ਉਹਦਾ ਮਤਲਬ ਉਹਦਾ ਕਹਿ ਲਓ ਵੀ ਸਟੇਟਸ ਦੇਖ ਕੇ ਜਾਂ ਉਹਦੇ ਤਜਰਬਾ ਦੇਖ ਕੇ ਉਹਨੂੰ ਮਤਲਬ ਉਹ ਜਿਹਾ ਮਤਲਬ ਪਦਵੀ ਦਿੱਤੀ ਜਾਂਦੀ ਸੀ। ਹਾਂਜੀ,
ਮਹਾਰਾਜਾ Daleepsingh ਦੇ ਤਾਂਬੇ ਦਾ ਸਿੱਕਾ, ਕੰਵਰ ਨੌਨਿਹਾਲ ਸਿੰਘ,
ਇਸ ਤਰ੍ਹਾਂ ਹੀ ਮਤਲਬ ਇਹ ਹਰੀ ਸਿੰਘ ਨਲੂਏ ਦਾ ਸਿੱਕਾ ਜੀ, ਜਿਹਦੇ ਵਿੱਚ ਪੰਜਾਬੀ ਦੇ ਵਿੱਚ ਹਰ ਲਿਖਿਆ ਹੋਇਆ।
ਮਹਾਰਾਜਾ ਖੜਕ ਸਿੰਘ ਦੀ ਚਾਂਦੀ ਦਾ ਰੁਪਈਆ।
ਮਹਾਰਾਜਾ ਇਹ ਨਾਨਕਸ਼ਾਹੀ ਸਿੱਕੇ ਨੇ, ਗੋਬਿੰਦ ਸ਼ਾਹੀ ਸਿੱਕੇ ਨੇ।
ਚੰਦ
ਉਹ ਆ ਗਏ ਬਾਬਾ ਇਹ ਅਲੱਗ-ਅਲੱਗ ਮਤਲਬ ਵੈਰਾਈਟੀ ਦੇ ਜਿਵੇਂ ਇੱਧਰਲੇ ਸਿੱਕੇ ਨੇ। ਇਹ ਭੰਗੀ ਮਿਸਲ ਦਾ ਸਿੱਕਾ ਜੀ, ਇਹ ਭੰਗੀ ਮਿਸਲ ਦਾ ਸਿੱਕਾ, ਗੋਬਿੰਦ ਸਿੰਘ ਸ਼ਾਹੀ ਰੁਪਏ, ਨਾਨਕਸ਼ਾਹੀ ਰੁਪਏ, ਇਹ ਸਾਰੇ।
ਆਹ ਬੜੇ ਵੱਡੇ ਵੱਡੇ ਯਾਰ ਹਨਾ, ਇਹ ਹਿੰਦੂ ਟਾਈਮ ਦੇ Sikhraj ਦੇ ਕੋਈ ਵਿੱਚ ਵਿੱਚ ਪੁਰਾਣੀਆਂ ਕਿਰਪਾਨਾਂ, ਸ਼ਸਤਰ। ਕਿੱਡੀ ਭਾਰੀ ਯਾਰ
ਜਿਵੇਂ ਆਪਣੇ ਉੱਥੇ ਨੀ ਰਵਿੰਦਰ ਬਿਆਸ।
ਇਹ, ਉਹਦੇ ਨਾਲ ਮਾਰਦੇ ਹੁੰਦੇ ਸੀ ਐ ਹਨਾ,
ਹਾਂ, ਬੀਬੀ ਰਜਨੀ ਵਾਲੀ ਮੂਵੀ ਚ ਵੀ।
ਬੀਬੀ ਰਜਨੀ ਫਿਲਮ 'ਚ ਇਹਦੇ ਨਾਲ ਮਾਰਦੇ ਹੁੰਦੇ ਸੀ ਜਿਵੇਂ, ਕੋੜੇ ਕਹਿੰਦੇ ਇਹਨੂੰ, ਕੋੜੇ। ਇਹ ਪਹਾੜੀਆਂ ਹੈ, ਸ਼ੇਰ ਦੇ ਮੂੰਹ ਵਾਲੀ, ਹਾਂ ਬੁਲਟ ਪ੍ਰੂਫ, ਬੜੀ ਭਾਰੀ ਏ। ਹੋਟ ਏਅਰ ਬਲੂਨ ਰਾਈਡ ਨਾਲ ਚੰਡੋਲ ਨਾਲ ਕਿਸ਼ਤੀ ਵਾਲਾ ਝੂਟਾ। ਹੋਰ ਮੇਲਾ ਇੰਜੋਏ ਕਰਦੇ ਆ ਤੇ ਅੱਗੇ ਵੇਖਦੇ ਆ ਕੀ ਕੁਛ ਹੈ ਮੇਲੇ 'ਚ ਹੋਰ। ਇੱਥੇ ਵੱਡਿਆਂ ਲਈ ਤੇ ਸਾਰਾ ਕੁਛ ਹੈਗਾ ਹੀ ਹੈਗਾ, ਪਰ ਛੋਟੇ ਬੱਚਿਆਂ ਲਈ ਵੀ ਬੜੇ ਘੈਂਟ ਘੈਂਟ ਝੂਲੇ ਇੰਜੋਏ ਕਰਨ ਲਈ, ਐਂਟਰਟੇਨਮੈਂਟ ਲਈ। ਉਹ ਉੱਡ ਗਿਆ ਉੱਤੇ, ਐਂਟਰਟੇਨਮੈਂਟ ਲਈ ਪੂਰਾ ਬੜਾ ਵਧੀਆ ਬਣਿਆ ਹੋਇਆ ਇੱਥੇ ਸਾਰਾ ਕੁਛ। ਆ ਜਿਹੜਾ ਸਾਰਾ ਇੱਥੇ ਜਿਹੜਾ ਪ੍ਰੋਗਰਾਮ ਮੇਲਾ ਆਰਗੇਨਾਈਜ਼ ਕੀਤਾ ਹੋਇਆ, ਇਹ ਸਾਰਾ ਜਿਹੜਾ ਪੈਰਾਮਾਉਂਟ ਪਬਲਿਕ ਸਕੂਲ ਵੱਲੋਂ ਕੀਤਾ ਗਿਆ ਤੇ ਬੜਾ ਹੀ ਵਧੀਆ ਇਹਨਾਂ ਨੇ ਮੇਲਾ ਇੱਥੇ ਆਰਗੇਨਾਈਜ਼ ਕੀਤਾ ਬੱਚਿਆਂ ਲਈ, ਵੱਡਿਆਂ ਲਈ, ਸਾਰੇ ਲਈ। ਬੜੀਆਂ ਫਨ ਐਂਟਰਟੇਨਮੈਂਟ ਦੀਆਂ ਇੱਥੇ ਐਕਟੀਵਿਟੀਜ਼ ਕੀਤੀਆਂ ਨੇ ਤੇ ਬੜਾ ਹੀ ਨਜ਼ਾਰਾ ਆ ਰਿਹਾ, ਪੂਰਾ ਮਾਹੌਲ ਬੜਾ ਵਧੀਆ ਬਣਿਆ ਹੋਇਆ ਇੱਥੇ। ਤੁਸੀਂ ਵੀ ਇੰਜੋਏ ਕਰੋ, ਨਾਲ ਨਾਲ ਲਓ ਨਜ਼ਾਰੇ ਪੂਰੇ।
ਤਾਂ ਵੀ ਕੋਈ ਉਹ ਨਹੀਂ, ਤੁਸੀਂ ਆਪਦੇ ਆਪ ਹੀ ਆ ਜਾਓ।
ਆ ਤੇ ਉਹੀ ਹੈ, ਉਹ ਗਲਾਸ ਜਿਹੜੀ ਉਹ ਮਾਰਨੀ ਸੀ ਬੋਲ ਹਨਾ, ਪਿੱਛੇ ਜ਼ੀਰੋ ਘਾਟੀ ਵਾਲੀ ਸੀ। Team building balls, throw and count the balls. ਖੇਡਣੀ ਕੋਈ? ਵੇਖ ਲੈ ਜੇ ਖੇਡਣੀ ਹੈ ਤੇ। ਸਲਿੰਗ ਸ਼ਾਟ ਗਲੇਲ ਹੈ। ਅੱਛਾ, ਗਲੇਲ ਨਾਲ ਉਹਦੇ ਵਿੱਚ ਪਾਉਣੀ ਹੈ ਗੇਂਦ। ਆਹ ਵੇਖ ਲੈ ਬਿਲੋ ਦਾ ਟੈਨਿਸ ਬਾਲ। ਇਹ ਨਹੀਂ ਪੈਂਦੀ। Fun with colour balls. ਲਓ ਜੀ, ਪੈ ਗਈ ਇੰਨੀ ਗਰਮੀ ਦੇ ਵਿੱਚ ਬਰਫ਼ ਪੈ ਗਈ ਏ। ਪਹੁੰਚ ਗਏ ਆ ਕਾਰਗਿਲ, ਪਹਾੜਾਂ 'ਚ ਪਹੁੰਚ ਗਏ ਆ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਦੂਜੇ ਪਾਸੇ। ਉੱਧਰ ਹੋਣ ਲੱਗਾ ਰੱਸਾ ਖਿੱਚਣ ਦਾ ਮੁਕਾਬਲਾ ਦੋ ਟੀਮਾਂ ਦੇ ਵਿੱਚ, ਤੇ ਵੇਖਦੇ ਹਾਂ ਕਿਹਦੇ ਹੱਥਾਂ ਜ਼ਿਆਦਾ ਜ਼ੋਰ ਤੇ ਕਿਹੜੀ ਟੀਮ ਜਿੱਤਦੀ ਏ।
ਜਾਣ ਤਾਂ ਥੋੜਾ ਜਿਹਾ ਪਿੱਛੇ ਹੋ ਜਾਓ ਪਲੀਜ਼।
ਥੋੜਾ ਥੋੜਾ ਪਿੱਛੇ ਹੋ ਜਾਓ। ਹਾਂਜੀ, ਮੁਕਾਬਲਾ ਸ਼ੁਰੂ ਹੋਣ ਲੱਗਿਆ। ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਜ਼ੋਰ ਲਾਉਂਦੇ ਹੋਏ ਮੇਰੇ ਵੀਰ ਖਿੱਚ ਕੇ ਮੁਕਾਬਲੇ ਦੇਖੋ ਦਾ ਹੋ ਰਿਹਾ ਹੈ। ਜ਼ੋਰ
ਰਾਣਾ ਵੀ ਕਿਆ ਵਾਹ ਕਮਾਲ ਲਗਾਇਆ।
ਵਾਹ ਜੀ ਵਾਹ, ਦੇਖੋ ਕਿੰਨਾ ਜ਼ੋਰ ਲਾਉਂਦਾ ਮੇਰਾ ਵੀਰ। ਪਤਾ ਲੱਗਦਾ
ਲਾ ਦੋ, ਲਾ ਦੋ ਜ਼ੋਰ। ਮੇਲਾ ਬੜਾ ਵੇਖ ਲੈ, ਖਾਣ ਪੀਣ ਨਾਲ ਹੋਈ ਹੁਣ ਮਾੜਾ ਮੋਟਾ ਖਾ ਪੀ ਲਈਏ ਕੁਛ।
ਨਹੀਂ ਯਾਰ, ਇੱਕ ਕੂਪਨ ਜਾ। ਕਿੰਨੇ? ਪੰਜਾਹ ਪੰਜਾਹ ਰੁਪਈਏ ਦੇ ਗੋਲ ਗੱਪੇ ਆ। ਦਹੀਂ ਯਾਰ ਆਪਾਂ ਵੀ ਖਾ ਲਈਏ।